ਉਹਨਾਂ ਦਾ ਸਤਿਕਾਰ ਕਰ ਵਿਚਾਰੀਆਂ ਦਾ, ਉਹਨਾਂ ਨੇ ਬੱਕਰੀ ਦੋ ਤਿੰਨ ਲੈ ਕੇ ਜਾਣੀ ਹੈ, ਇੱਕ ਇੱਕ ਤਿੰਨਾਂ ਨੇ।
ਨਾ ਉਹ ਤਾਂ ਠੀਕ ਹੈ ਜੀ।
ਕਈ ਦਿਨਾਂ ਮੈਨੂੰ ਫੋਨ ਕਰਦੀਆਂ ਨੇ, ਕਹਿੰਦੀ ਬਾਈ ਕਿ ਅਸੀਂ ਇੱਕ ਇੱਕ ਬੱਕਰੀ ਰੱਖ ਲਾਂਗੇ। ਕਿਉਂ ਵੀਡੀਓ ਦੇਖ ਕੇ ਹਰੇਕ ਨੂੰ ਰੀਸ ਹੋ ਗਈ ਯਾਰ। ਆ ਰੱਖ ਲਓ।
ਬੱਕਰੀਆਂ ਦੋਨੇ ਗੱਭਣਾਂ ਨੇ, ਆਹ ਬੱਕਰੀ ਨਵੀਂ ਹੈ।
ਚਲ ਉਹਦੇ ਦਾ ਤੂੰ ਕਿੰਨੇ ਲੱਗੇ?
ਗੱਪ ਮਾਰਨ ਤਾਂ ਕੁਛ ਮਰਜ਼ੀ ਮਰਾਈ ਚਲੋ ਜੀ।
ਹਾਂ,
24,500 ਰੁਪਇਆ ਲੱਗ ਚੁੱਕਿਆ ਗਾ।
ਕੱਲ ਨੂੰ ਬੰਦੇ ਕਹਿਣਗੇ ਸਾਡੀਆਂ ਜਨਾਨੀਆਂ ਰਾਜੂ ਨੇ ਲਟਾਤੀਆਂ ਮੰਡੀ 'ਚ।
ਨਹੀਂ ਜੀ, ਲਟਾਉਣ ਵਾਲਾ ਤਾਂ ਦੇਖ।
ਭਾਈ ਕੱਢ ਦੇਗਾ ਝੋਲਾ ਯਾਰ।
ਦਿਖਾ ਤਾ ਮੈਂ ਜਵਾਬ।
ਓਏ ਐ ਕਿਵੇਂ ਦਿਖਾਤਾ ਹੈ? ਬੋਲੀ ਐ ਤੂੰ ਮੇਰਾ ਖਿਆਲ ਆ। ਕੰਧ ਨੂੰ 17.5 ਦੀ ਦਿੰਨੇ, ਹੋਰ ਕੀ ਕਰਾਂ?
ਨਾ, ਹਜ਼ਾਰ ਘੱਟ ਦੇ ਦੇ।
ਕਿੱਡਾ ਜਿਹਾ ਬੜਾ ਖਰਾਬ ਬਈ। ਬੁੜੀਆਂ ਵਾਲੀਆਂ ਗੱਲਾਂ ਨਾ ਕਰੋ ਬਾਈ, ਫਟਾਫਟ ਕਰੋ। ਹੈਂ, ਕੀ ਦੀ ਨਹੀਂ 22,000 ਦੀ ਦਿੰਨੇ, ਸਾਢੇ ਬਾਈ ਦੀ ਦਿੰਨੇ।
ਨਹੀਂ ਨਹੀਂ ਹੋਣੀ, ਨਹੀਂ ਹੋਣੀ ਹੈਗੀ। 24,000 ਦੀ ਲੈ, ਤੈਨੂੰ ਕਹਿਦਾ ਨਹੀਂ ਹੈਗਾ, ਕਹਿਤਾ ਤੈਨੂੰ ਮੈਂ ਕਹਿਤਾ, ਲੈ ਜਾ ਬਸ।
ਤੇਰਾ ਦਿਮਾਗ ਹੱਲ ਗਿਆ, ਨਾਲ ਮੇਰਾ ਹਿਲਾਤਾ ਨਾ। ਦੀ ਬੱਕਰੀ ਤੇਰੀ ਵਿਕਦੀ ਐ, ਫਿਰ 30 ਦੀ ਵੀ ਨਹੀਂ ਹੈਗੀ। ਉਹਨਾਂ ਦਾ ਸਤਿਕਾਰ ਕਰ ਵਿਚਾਰੀਆਂ ਦਾ, ਉਹਨਾਂ ਨੇ ਬੱਕਰੀ ਦੋ ਤਿੰਨ ਲੈ ਕੇ ਜਾਣੀ ਹੈ, ਇੱਕ ਇੱਕ ਤਿੰਨਾਂ ਨੇ।
ਨਾ ਉਹ ਤਾਂ ਠੀਕ ਹੈ ਜੀ।
ਕਈ ਦਿਨਾਂ ਮੈਨੂੰ ਫੋਨ ਕਰਦੀਆਂ ਨੇ, ਕਹਿੰਦੀ ਬਾਈ ਕਿ ਅਸੀਂ ਇੱਕ ਇੱਕ ਬੱਕਰੀ ਰੱਖ ਲਾਂਗੇ। ਕਿਉਂ ਵੀਡੀਓ ਦੇਖ ਕੇ ਹਰੇਕ ਨੂੰ ਰੀਸ ਹੋ ਗਈ ਯਾਰ। ਆ ਰੱਖ ਲਓ।
ਬੱਕਰੀਆਂ ਦੋਨੇ ਗੱਭਣਾਂ ਨੇ, ਆਹ ਬੱਕਰੀ ਨਵੀਂ ਹੈ।
ਚਲ ਉਹਦੇ ਦਾ ਤੂੰ ਛੱਡ, ਪਹਿਲਾਂ ਇਹਦੀ ਗੱਲ ਚੱਲਦੀ ਐ। ਹਜੇ ਸੂਣ ਵਾਲੀ ਐ, ਮਹੀਨੇ ਨੂੰ ਲਊ ਮਹੀਨਾ।
ਬਸ ਇਹਨਾਂ ਲੈ ਜੂਗੀ ਜੀ, ਲਊਗੀ ਇਹਨਾਂ।
ਹਾਂ ਦੱਸ,
1000 2000 ਘੱਟ ਕਰ ਲਓ ਜੀ, ਬਸ ਅਸੀਂ ਨਹੀਂ। ਆਪਾਂ ਦੇਣ ਲੈਣ ਵਾਲਾ ਮੁੱਲ ਹੀ ਕਰਿਆ, ਆਪਾਂ ਅੱਕ ਜੜਾਂਗਾ ਦਾ ਮਰਗਣਾ ਹੈਗਾ ਵੀ ਊਂ ਜੜ ਕੇ ਖੜ ਕੇ।
18.5 ਦੀ ਦਿੰਨੇ, ਪੂਰੀ 19 ਦੀ ਦਿੰਨੇ, ਪੂਰੀ 20 ਦੀ ਦਿੰਨੇ।
ਨਹੀਂ ਜੀ, ਨਹੀਂ ਜੀ, ਵੱਧ ਲੱਗ
ਫਿਰ ਹੁਣ ਮੈਂ ਕੀ ਕਰਾਂ? ਮੈਂ ਤਾਂ ਤੈਨੂੰ ਪੂਰਾ ਮੁੱਲ ਲਾਤਾ
ਚੁੱਕੇ ਆ ਜੀ, ਵੱਧ ਲੱਗ
ਹੈਂ, ਮਾਈਆਂ ਦੇ ਰੇਂਜ ਤੋਂ ਉੱਤੇ ਦੀ ਲਾਤੇ ਤੈਨੂੰ।
ਉੱਤੋਂ ਹੀ ਲੱਗ ਚੁੱਕੇ ਆ ਜੀ। ਬਸ
ਕਿੰਨੇ ਲਾਗੇ?
ਗੱਪ ਮਾਰਨ ਤਾਂ ਕੁਛ ਮਰਜ਼ੀ ਮਰਾਈ ਚਲੋ ਜੀ।
ਹਾਂ
24,500 ਰੁਪਇਆ ਲੱਗ ਚੁੱਕਿਆ ਗਾ।
ਲੱਗ ਗਿਆ ਉਹ ਭਈ, ਉਹ ਲਾ ਗਿਆ ਉਹ, ਇਹਨਾਂ ਨੇ ਆਪਦਾ ਪੁਗਦਾ ਲਾਉਣਾ ਵਿਚਾਰੀਆਂ ਨੇ। ਕੱਲ ਨੂੰ ਬੰਦੇ ਕਹਿਣਗੇ ਸਾਡੀਆਂ ਜਨਾਨੀਆਂ ਰਾਜੂ ਨੇ ਲਟਾਤੀਆਂ ਮੰਡੀ 'ਚ।
ਨਹੀਂ ਜੀ, ਲਟਾਉਣ ਵਾਲਾ ਤਾਂ ਦੇਖੋ ਆ ਉਹਨਾਂ ਨੇ ਦੇਖੋ ਵਿਚਾਰੀਆਂ ਨੇ ਆਪਦੇ ਭੁੱਖ ਤੇ ਲਈ ਲਾਉਣੀ ਹੈਗੀ ਹਨਾ ਜੀ, ਆਪਾਂ ਆਪਦੇ ਭੁੱਖ ਲਈ ਦੇਣੀ ਹੈਗੀ।
ਹਾਂ ਬਾਈ ਗੱਲਾਂ ਨਹੀਂ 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 ਨਹੀਂ, ਮੈਂ ਕੱਚਾ ਕੰਮੇ ਨਹੀਂ ਕਰਦਾ।
ਨਹੀਂ ਨਹੀਂ,
ਸੱਪ ਮਰ ਜੇ ਨਾ ਸੋਟੀ ਰਹਿ ਜੇ। ਕਿਉਂ ਜੀ?
ਉਹਨਾਂ ਦੇ ਵੀ ਐ ਨਹੀਂ ਹੈਗਾ ਕੋਈ ਵੀ ਝਾੜਾਂ ਚੋਂ ਤੋੜ ਕੇ ਲਿਆਉਣੇ ਵਿਚਾਰੀਆਂ ਨੇ।
ਉਹਨਾਂ ਨੇ ਕਿੱਡਾ ਆਪਣੇ ਤੇ ਵਿਚਾਰੀਆਂ ਨੇ ਸਤਿਕਾਰ ਕਰਿਆ। ਹਜੇ ਗੱਭ ਲੱਭ ਢਿੱਡ ਭਰਿਆ ਪਾਣੀ ਹੈ, ਪਤਾ ਕੀ ਬਣ ਜੇ। ਹੈਂ, ਸੂਈ ਹੋਈ ਹੁੰਦੀ ਉਹਨਾਂ ਨੂੰ ਕੁਛ ਹੋਰ ਗੱਲ ਤੀ ਵੀ ਭਾਈ ਬੱਚੇ ਨੇ ਥੱਲੇ ਸੂਈ ਹੋਈ ਹੈ ਲੈ ਜਾਓ।
ਉਹ ਤਾਂ ਜੀ ਦੇਖੋ ਆਪਣੀ ਵੀ ਕੋਈ ਉਹ ਨਹੀਂ ਹੈਗਾ। ਹਾਂ ਨਾ ਗੱਲ
ਹੈਂ, ਗੱਲ ਸਹੀ ਹੈ ਮੇਰੀ?
ਨਹੀਂ, ਗੱਲ ਆਪਾਂ
ਫੇਰ ਗਲਤ ਨਹੀਂ ਭਾਈ। ਮੈਂ ਤਾਂ ਮੇਰੀ ਰੇਂਜ ਲਾਤੀ, ਗਾਹਾਂ ਚੱਲੋ। ਹਾਂ ਆ ਜਾਓ। ਮੈਂ ਗਲਤ ਕੰਮ ਨਹੀਂ ਕਰਦਾ, ਮੈਂ ਦੋਏ ਤਰ੍ਹਾਂ ਦੀ ਹੱਕ। ਸੂਈ ਹੋਈ ਹੈ, ਤਿੰਨ ਬੱਚੇ ਨੇ, ਤਿੰਨ ਬੱਚੇ ਨੇ ਭਾਈ।
ਆ ਬੈਠੇ
ਇਹ ਆ ਬੈਠੇ ਨੇ।
ਕੀ ਰੇਟ ਆ?
ਹੈ ਜੀ।
ਇਹਦੇ ਮਗਰ ਇੱਕ ਬੱਚਾ ਜੀ।
ਸਤਿ ਸ੍ਰੀ ਅਕਾਲ ਭਾਈ।
ਠੀਕ ਹੈ, ਕੀ ਰੇਟ ਆ ਉਹਦਾ?
ਮੈਂ ਪਹਿਲਾਂ ਮਾਈਆਂ ਦਾ ਸੌਦਾ ਚੱਲ ਰਿਹਾ,
ਅੱਛਾ, ਕਰਾ ਦੇ, ਕੋਈ ਨਹੀਂ, ਸਾਨੂੰ ਵੀ ਦਵਾ ਕੋਈ ਬੱਕਰੀ।
ਤੁਹਾਨੂੰ ਵੀ ਦਵਾਉਂਗਾ, ਸਾਰਿਆਂ ਨੂੰ ਦਵਾ ਕੇ ਤੋਰੂੰ। ਬਾਈ ਕੱਢ ਦੇਣਾ ਝੋਲਾ ਯਾਰ।
ਦਿਖਾ ਤਾ ਮੈਂ ਦਵਾ।
ਓਏ ਐ ਕਿਵੇਂ ਦਿਖਾਤਾ ਹੈ? ਬੋਲੀ ਐ ਤੂੰ ਮੇਰਾ ਖਿਆਲ ਆ। ਕੱਢ ਝੋਲਾ ਜਿਹਾ ਪਰਾਂ, ਲੈ ਫੜ, ਉੱਤੇ ਲੈ ਲੈ ਟੋਪਾ। ਭਈਆ ਫੜੀ ਬੱਚਾ, ਇੱਥੋਂ ਕੰਨ ਫੜ, ਅਗਲੇ ਨੂੰ ਧਾਰਾ ਮਾਰ ਕੇ ਦਿਖਾ। ਕਿਉਂ ਜੀ, ਪੈਸੇ ਲਾਉਣੇ ਨੇ ਅਗਲਿਆਂ ਨੇ। ਬੌਲੀਆਂ ਗੱਲਾਂ ਕਰਦਾ ਤੂੰ। ਕੋਈ ਥਣ 'ਚ ਕੋਈ ਮਿਸਟੇਕਸ ਹੋਵੇ, ਕਰੜਾ ਹੋਵੇ, ਚੱਡਾ ਇੱਟ ਵਰਗਾ ਹੋਵੇ, ਉਹ ਕੀ ਕਰਨਗੇ ਰੁਪਈਏ ਲਾ ਕੇ? ਲੈ ਭਾਈ, ਅੱਜ ਦੀ ਘੜੀ ਦਾ ਸਹੀ ਹੈ। ਬੱਚੇ ਲਾ ਤੰਨੇ ਲਿਆ ਕੇ, ਗਲਤ ਕੰਮ ਕਿਉਂ ਕਰਾਈਏ ਕਿਸੇ ਨਾਲ? ਛੱਡ ਬਾਈ ਬੱਚੇ, ਉਹ ਵੀ ਲਿਆ, ਛੱਡ ਪਰਾਂ ਦੀ। ਦੇਖ ਭਾਈ, ਹੇਜ ਦੀ ਆਪ ਤੋਂ ਬਾਈ ਪਸੰਦ ਕਰ ਲੋ ਭਾਈ।
ਮੋਰੇ ਨਹੀਂ, ਮੋਰੇ ਨਹੀਂ,
ਪਰਲੀ ਸਾਈਡ ਰਹਿ ਗੁਰੂ।
ਭਾਈ ਪਤਾ ਨਹੀਂ, ਲੈ ਹੁਣ ਝੋਲਾ ਲਾ ਦੇ, ਚਾਹੇ ਤੇਰੀ ਨਾਂ ਵੀ ਕੀ ਦੀ ਖਰਾਬ ਤਾਂ ਨਾ ਹੋਵੇ।
ਪਰਲੇ ਪਾਸੇ
ਹੈ ਵੀ ਕੇਰਾਂ ਜੀ ਆਪਾਂ ਅਗਲਾ ਸੌਦਾ ਮੇਰਾ ਹੱਕ ਨਹੀਂ ਬਣਦਾ, ਕੇਰਾਂ ਤਾਂ ਦਿਖਾਈਏ ਅਗਲੇ ਨੂੰ।
ਠੀਕ ਆ, ਕਹਦੇ ਹੁਣ
ਹੁਣ ਐ ਤਾਂ ਜੇ ਕੁਛ ਵੀ ਹੋ ਸਕਦਾ, ਮੈਂ ਸਾਰੀ ਜ਼ਿੰਦਗੀ ਦੀ ਕਿਵੇਂ ਗਾਰੰਟੀ ਦਊਂ ਭਾਈ? ਹਾਂ, ਕੈ ਰੁਪਈਏ ਦੇ ਚੋਬਰਾ?
ਯਾਰ 30,000 ਮੁੱਲ ਆ ਰਾਜੂ ਬਾਈ।
30,000।
ਹਾਂ ਜੀ।
ਅੱਛਾ, ਫਿਰ ਪਹਿਲਾਂ ਮੈਂ 17 ਲਾ ਗਿਆ ਸੀ,
ਹਾਂ ਜੀ ਹਾਂ।
ਗੱਲ ਤੇ ਮੈਂ ਉਸੇ ਸੱਚੀ ਤੇ ਖੜੂੰਗਾ।
ਆਹੋ ਜੀ ਹਾਂ।
ਹੁਣ ਮੈਂ ਦੱਸਾਂ ਤੈਨੂੰ, 17.5 ਦੀ ਦਿੰਨੇ, ਹੋਰ ਕੀ ਕਰਾਂ?
ਨਾ, 1000 ਘੱਟ ਦੇ ਦੇ।
ਕਿੱਡਾ ਜਿਹਾ ਬੜਾ ਖਰਾਬ ਬਈ, ਜਮੀ ਨਹੀਂ ਮੰਨਦਾ।
ਨਹੀਂ, ਬੱਕਰੀ ਵੀ ਚੰਗੀ ਆ ਨਾ, ਦੁੱਧ ਨੂੰ ਵੀ ਥੱਲੋਂ ਵੀ ਦੇ।
ਤੂੰ ਕਿਹੜਾ ਮਾੜਾ ਹੈ?
ਉਹਦਾ ਠੀਕ ਆ ਤੇਰੀ ਗੱਲ। ਮੈਮਣੇ ਵੀ ਤਿੰਨਾ ਬਾਕੀ।
ਉਹ ਪੜੂਆ ਜਹਾਨ ਦਿਆ, ਬੱਕਰੀ ਤਾਂ ਹੈਗੀ ਚੰਗੀ ਤੇ ਜਵਾਕ ਮਾੜੇ ਨੇ,
ਉਹਦਾ ਠੀਕ ਆ ਤੇਰੀ ਗੱਲ। ਨਹੀਂ ਨਹੀਂ, ਦੁੱਧ ਨੂੰ ਬਹੁਤ ਖਰੀ ਆ ਤਾਂ।
ਤਿੰਨੇ ਨਹੀਂ।
ਨਸਲ ਦੇ ਨਹੀਂ ਨਾ ਹੈਗੇ,
ਉਹ ਦੁੱਧ ਨੂੰ ਵੀ ਖਰੀ ਬਹੁਤ ਆ।
ਬੱਚੇ ਦੇਸੀ ਹੋਣ। ਚੱਲ ਤੇਰੀ ਬੱਕਰੀ ਦੇ ਸਿਰ ਤੇ ਪੈਸੇ ਲਵਾਉਂਗਾ ਮੈਂ।
ਹਾਂ, ਉਹਦਾ ਠੀਕ ਆ।
ਚੱਲ ਬੱਚੇ ਐਤਕੀ ਸੂਏ ਦੇ ਪਾਲ ਕੇ ਅੱਧਾ ਮੁੱਲ ਵੱਢ ਲੈਣਗੇ ਵਿਚਾਰੇ, ਜੇ ਪਾਲ ਕੇ ਵੇਚ ਲੈਣਗੇ, 2 ਰੁਪਈਏ ਤਾਂ ਖੜੇ ਹੋਣਗੇ।
ਹਾਂ, ਪਾ ਜਾਣਗੇ, ਪਾ ਜਾਣਗੇ।
ਫਿਰ ਵਜਨਦਾਰ ਗੱਲ ਕਰ, ਜੇ ਵੇਚਣੀ ਹੈ 2.5 ਮਿੰਟ ਲਾਉਂ
28,000 ਦੀ ਲੈ ਯਾਰ ਰਾਜੂ।
ਨਾ।
ਬਾਕੀ ਫਿਰ ਤੂੰ ਦੱਸ ਦੇ ਫਿਰ ਆਪਣਾ।
ਭਾਈ ਹੁਣ ਸਾਈ ਤੁਹਾਡੀ ਕੱਢੋ ਬਾਈ, ਸਾਈ ਬਾਈ। ਕਿਉਂ, ਇਹਨੂੰ ਕੀ ਹੋਇਆ ਹੈ? ਬੱਚਿਆਂ ਨੂੰ ਕੀ ਕਰਨਾ, ਪਾਲ ਕੇ ਵੇਚ ਲਾਂਗੇ। ਤਕੜੇ ਮੇਮਨੇ ਹੋ ਰਹੇ ਨੇ ਹੁਣ। ਹਾਂ, ਕਿਹੜਾ ਆਪਾਂ ਇਹਨਾਂ ਦੇ ਸਾਰੀ ਉਮਰ ਪੈਰ ਪਾਣੀ ਪਾ ਕੇ ਰੱਖਣਾ ਘਰੇ? ਗਾਹਾਂ ਵਾਲੇ ਸੂਏ ਚੰਗੇ ਬੱਕਰੇ ਤੋਂ ਬਣ ਗਈ, ਫੇਰ ਬੱਚੇ ਵਧੀਆ ਦੇ ਦੂ। ਕਿਉਂ ਵੀ ਬੱਕਰੀ ਜਮਾ ਜਵਾਨ ਹੈ। ਦੇਖੋ ਭਾਈ ਕਿਹੜੀ ਦੇ ਪਸੰਦ। ਹਾਂ ਭਾਈ, ਕੁੜੀਏ ਤੈਂ ਲੈਣੀ ਹੈ? ਬੁੜੀਆਂ ਵਾਲੀਆਂ ਗੱਲਾਂ ਨਾ ਕਰੋ ਬਾਈ, ਫਟਾਫਟ ਕਰੋ। ਹੈਂ? ਕੀ ਹੈ ਬਾਈ?
ਤੂੰ ਹੀ ਲਾ ਦੇ ਆਂਦੀ ਬਾਈ।
ਮੇਰੇ ਕੰਨ 'ਚ ਤਾਂ ਭਾਈ ਕੁਛ ਦੱਸੋ।
ਕੋਲੇ ਆ ਕੇ ਸੁਣਿਆ।
ਕੋਲੇ ਵਗ ਜਾ।
ਐਂ ਉਰੇ।
ਦੱਸ ਬਈ।
ਬੱਕਰੀ ਤੇਰੀ ਵਿਕਦੀ ਹੈ ਭਾਈ, ਇੱਧਰ ਹੋ ਜਾ।
ਹਾਂ ਜੀ। ਦੱਸੋ ਜੀ।
ਓਏ ਇੱਧਰ ਹੋ ਜਾ, ਉਹ ਵੀਡੀਓ ਕਰ ਰਹੇ ਨੇ ਵਿਚਾਰੇ।
ਇੱਧਰ ਹੋ ਜਾ, ਲੈ ਇੱਧਰ ਹੋ ਜਾ। ਲੈ ਵੇਚ ਦੇ।
19,000 ਦੀ ਦੇ।
ਨਾ ਬਈ ਨਾ।
ਓਏ ਵਿੱਚ ਤੁਰੇ ਫਿਰਦੇ ਹੋ ਤੁਸੀਂ।
ਨਹੀਂ ਹੋਣਾ ਰਾਜੂ, ਫਰਕ ਵਾਲਾ ਬਈ।
ਦੇ ਦੇ, ਵਧੀਆ ਰਹੇਗਾ,
ਨਹੀਂ ਹੋਣਾਗਾ, ਫਰਕ ਵਾ, ਮੈਨੂੰ ਪਤਾ ਹੈਗਾ ਫਰਕ।
ਕੋਈ ਫਰਕ ਨਹੀਂ
ਨਹੀਂ ਹੋਣਾ,
ਹੈ।
ਨਹੀਂ ਹੋਣਾ ਰਾਜੂ, ਫਰਕ ਵਾਲਾ।
ਦੇ ਦੇ। ਕਿੰਨੇ?
ਲੈ ਕੇ ਜਾਣੀ ਆ ਹੁਣ ਤੂੰ 27,000 ਦੀ ਲੈ ਆ ਯਾਰ।
ਹਾਂ, ਲੈ ਕੇ ਜਾਣੀ ਹੈ। ਕੀ ਕਹਿਣਾ ਬਾਈ? ਬਾਈ ਬਚੇ ਵੀ ਤਿੰਨ ਨੇ, ਲੰਬਾ ਅਰਸਾ ਹੈ, ਥੱਲੇ ਚਾਰ ਨਾਗ ਜਾਂਦੇ ਨੇ ਗੈਲ ਤੇਰੇ।
ਤਿੰਨ ਮੇਮਣੇ ਦੇ ਮਗਰ ਬਾਈ। ਤਿੰਨ ਮੇਮਣੇ ਆ ਬਈ ਯਾਰ।
ਹਾਂ ਜੀ, ਮੈਂ ਨਹੀਂ ਲਟਾਉਂਦਾ ਤੁਹਾਨੂੰ ਬਾਈ, ਕੋਈ ਸਾਡੇ ਤੇ ਭਰੋਸਾ ਰੱਖ, ਨਾ ਲੈ ਕੇ ਜਾਈਂ, ਕੋਈ ਗੱਲ ਨਹੀਂ, ਮੈਨੂੰ ਮਿੜਕ ਲਾਉਣ ਦੇ ਦੇਣਾ। ਹੈਲੋ, ਗੱਲਾਂ ਛੱਡ ਓਏ, ਬੱਕਰੀ ਵੇਚਣੀ ਹੈ ਪੂਰੀ 22,000 ਦੀ ਵੇਚਤੀ ਤੇਰੀ, ਬਸ
ਹਾਂ ਵੇਚਣੀ ਨਹੀਂ ਹੋਣਾ ਰਾਜੂ, 25,000 ਦੀ ਲੈ ਤੇ ਤੈਨੂੰ ਕਹਿਤਾ ਹੁਣ ਗੱਲ ਕੱਚੀ ਨਹੀਂ ਕਰੀ।
ਕੋਈ 25 ਦੀ ਨਹੀਂ ਹੈਗੀ,
ਨਹੀਂ ਹੈਗੀ, ਮੰਨ ਲਾ ਗੱਲ ਜਮਾ ਸਹੀ ਆ।
ਕੋਈ 25 ਦੀ ਨਹੀਂ, 22,000 ਦੀ ਦਿੰਨਾ, ਸਾਢੇ ਬਾਈ ਦੀ ਦਿੰਨਾ।
ਨਹੀਂ, ਨਹੀਂ ਹੋਣੀ, ਨਹੀਂ ਹੋਣੀ ਹੈਗੀ। 24,000 ਦੀ ਲੈ, ਤੈਨੂੰ ਕਹਿਦਾ ਨਹੀਂ ਹੈਗਾ, ਕਹਿਦਾ ਤੈਨੂੰ ਮੈਂ ਕਹਿਦਾ ਲੈ ਜਾ ਬਸ।
ਤੇਰਾ ਦਿਮਾਗ ਹੱਲ ਗਿਆ, ਨਾਲ ਮੇਰਾ ਹਿਲਾਤਾ ਨਾ ਇੱਕ ਤੂੰ ਤੇ
ਇੱਕ ਮਾਣ ਹੀ ਰੱਖਿਆ ਤੁਹਾਡਾ ਬਸ।
ਉਹੀ ਫਜਲੂ ਰਹਿ ਗਿਆ ਤੂੰ।
ਨਹੀਂ ਨਹੀਂ
ਹਾਂ ਚੰਗਾ ਫਿਰ ਚੱਲੀਏ, ਮਾਈ ਤਾਂ ਆਪੇ ਨਾਰਾਜ਼। ਪਰ ਮੈਂ ਕਿਹਾ ਮਾਈ ਨੂੰ ਮੈਂ ਤੈਨੂੰ ਸੌਦਾ ਕੁੱਟ ਕੇ ਦੂੰ।
ਨਹੀਂ ਚੱਲ ਆਪਾਂ ਵੀ ਕਹਿਦਾ ਰਾਜੂ ਮਾਣ ਹੀ।
ਹੈਂ?
ਮੈਂ ਪੱਕੇ ਆ ਕੇ ਕਰਨ ਦੇ ਆ ਕੇ ਉਹ ਕਰਨ ਲੱਗੇ ਨੇ ਫਿਰ ਕੀ ਹੁਣ?
ਉਹ ਬੁੜੀ ਦੇ ਪਸੰਦ ਵੀ ਨਹੀਂ ਤੇ ਮੈਂ ਤਾਂ ਚਾਰ ਨਾਗ ਨੇ।
ਓਏ ਆਪਾਂ ਵੀ ਕਹਿਦਾ ਫਿਰ ਉਹਨੂੰ ਯਾਰ।
ਇਹ ਲੈ ਪੂਰੀ 23,000 ਦੀ ਨਿਬੜ ਗਈ, ਚੱਕ ਬੁੜੀਏ।
ਮੈਂ
ਹਾਂ ਲੈ ਕਰੀ ਬੁੜੀਏ, ਸਾਰੇ ਪਿੰਡ ਨੂੰ ਬੱਕਰੀ ਦਿਖਾ ਲਈ, ਲੈ ਲਈ, ਲਵਾ ਲਈ ਤੇਰੀ।
ਆ ਜਾ।
ਬਾਕੀ ਸਾਈ ਸੁਣੋ ਬਈ 2 ਮਿੰਟ, ਮੇਰੇ ਤਾਂ ਮਦਾਰੀ ਵਾਲਾ ਖੇਡ ਹੈ ਜਦ ਇੱਥੇ ਖੜ ਗਿਆ ਖਾੜੇ 'ਚ।